ਦੇਖੋ, ਇਹ ਜਿਹੜਾ ਫੈਸਲਾ ਅੱਜ ਆਇਆ ਨਾ, ਇਹਦੇ ਬਾਰੇ ਸਾਨੂੰ ਪਹਿਲੋਂ ਹੀ ਸ਼ੱਕ ਸੀਗਾ। ਇਸ ਕਰਕੇ ਸ਼ੱਕ ਸੀ ਕਿ ਜਿਹੜਾ ਮਾਹੌਲ ਕ੍ਰੀਏਟ ਕੀਤਾ ਗਿਆ ਸੀ, ਇਹ ਅੰਡਰਸਟੂਡ ਸੀ ਕਿ ਉਹਨੂੰ ਪੁਨਿਸ਼ਮੈਂਟ ਜਿਹੜੀ ਆ ਸੇਵੀਅਰ ਪੁਨਿਸ਼ਮੈਂਟ ਹੋਵੇਗੀ, ਔਰ ਜਿੰਨੀ ਕੁ ਮੈਂ ਸੇਵੀਅਰ ਪੁਨਿਸ਼ਮੈਂਟ ਸੋਚੀ ਸੀ, ਇਹ ਉਹਦੇ ਤੋਂ ਵੱਧ ਆ। ਲੇਕਿਨ ਸੇਵੀਅਰ ਪੁਨਿਸ਼ਮੈਂਟ ਸਾਨੂੰ ਪਹਿਲੋਂ ਹੀ ਇਹਦਾ ਤੇ ਵਿਚਾਰ ਸੀ ਵੀ ਮਤਲਬ ਸਾਡੇ ਬ੍ਰੇਨ 'ਚ ਵੀ ਇਹ ਸੇਵੀਅਰ ਪੁਨਿਸ਼ਮੈਂਟ ਹੋਵੇਗੀ।
लेकिन अ, कैसे देखते हैं, अठारह में एफ आई आर दर्ज की गई आरोपों के तहत, वो आरोप साबित हुए अदालत में, तभी अदालत ने ऐसा फैसला सुनाया उम्र कैद।
ਦੇਖੋ, ਜਿਹੜੇ ਵੀ ਆਰੋਪ ਸਾਬਤ ਹੋਣ ਦੀ ਗੱਲ ਆ, ਜਿਹੜੀ ਉਹ ਲੜਕੀ ਆ, ਉਹਦੇ ਉੱਤੇ ਪਹਿਲੋਂ ਵੀ ਉਹਨੇ ਨਾ ਦੋ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਵਾਇਆ ਬਲਾਤਕਾਰ ਦਾ। ਉਹ ਦੋਨੋਂ ਜਿਹੜੇ ਪਰਚੇ ਸੀ, ਉਹ ਅਦਾਲਤ ਵਿੱਚ ਉਹਦੇ ਅਗੇਂਸਟ ਚਲੇ ਗਏ ਤੇ ਉਹ ਮਾਫੀ ਮੰਗ ਕੇ ਛੁੱਟੇ। ਇਹ ਉਹ ਲੜਕੀ ਜਿਹੜੀ ਆ, ਬਲੈਕਮੇਲ ਕਰਨ ਲਈ ਉਹ ਖੁਦ ਵੀ ਹੈਬਚੁਅਲ ਆ। ਮੈਂ ਇਹਦੇ ਨਾਲ ਇਹ ਨਹੀਂ ਕਹਿੰਦਾ ਵੀ ਬਜਿੰਦਰ ਨੂੰ ਮੈਂ ਮਤਲਬ ਉਹਨੂੰ ਕਲੀਅਰ ਚਿੱਟ ਮੈਂ ਦੇ ਨਹੀਂ ਰਿਹਾ, ਪਰ ਮੈਂ ਲੜਕੀ ਦੀ ਵੀ ਗੱਲ ਕਰਦਾ ਕਿ ਉਹ ਵੀ ਕਿਤੇ ਨਾ ਕਿਤੇ ਇਸ ਕੇਸ ਦੇ ਵਿੱਚ ਨਾ। ਦੇਖੋ, ਜਿਹੜੀ ਉਹਦੀ ਟੀਮ ਆ, ਉਹਨਾਂ ਨਾਲ ਤਾਂ ਮੇਰੀ ਡਿਸਕਸ ਨਹੀਂ ਹੋਈ, ਕਿਉਂਕਿ ਮੈਂ ਸਵੇਰ ਦਾ ਆਪਣੇ ਕਿਸੇ ਪ੍ਰੋਗਰਾਮ 'ਚ ਸੀਗਾ, ਉੱਥੋਂ ਮੈਂ ਆਇਆ, ਇੱਥੇ ਫੰਕਸ਼ਨ 'ਚ ਆਇਆ। ਲੇਕਿਨ ਮੈਂ ਹੁਣੇ ਜਿਹੜੀ ਇੱਕ ਬੰਦੇ ਨਾਲ ਗੱਲ ਕੀਤੀ, ਉਹਨਾਂ ਨਾਲ ਇਸ ਲੈਵਲ ਤੇ ਰੌਲਾ ਰੱਪਾ ਬੜਾ ਸੀ, ਮੈਂ ਉਹਦੇ ਨਾਲ ਗੱਲ ਨਹੀਂ ਕੰਪਲੀਟ ਕਰ ਸਕਿਆ। ਦੂਜਿਆਂ ਨਾਲ ਮੇਰਾ ਤਾਲਮੇਲ ਨਹੀਂ ਹੋਇਆ, ਪਰ ਮੈਨੂੰ ਇੰਜ ਲੱਗਦਾ ਕਿ ਉਹ ਹਾਈ ਕੋਰਟ 'ਚ ਰਿਟ ਪਾਉਣਗੇ, ਪਵੇਗੀ।
मतलब हाई कोर्ट, सुप्रीम कोर्ट का रुख किया जाएगा उनके लेकिन अ, फैसले को लेकर कैसे देखते हैं, क्योंकि अदालत द्वारा तो दोषी करार दे दिया गया, आज सजा सुनाई गई और लड़की का कहना है कि अब कुछ और भी लोग सामने आएंगे जिनको इन, इन्होंने दबा कर रखा हुआ था, इन पर दबाव डाला हुआ था।
ਕੀ ਕੀਤਾ ਜਾਵੇਗਾ। ਦੇਖੋ, ਇਸ ਤਰ੍ਹਾਂ ਆ, ਮੈਂ ਤੁਹਾਡੇ ਨਾਲ ਨਾ ਜਿਸ ਦਿਨ ਤੁਸੀਂ ਪਿਛਲੇ ਅਠਾਈ ਤਰੀਕ ਨੂੰ ਮੇਰੇ ਨਾਲ ਜੋ ਗੱਲਬਾਤ ਕੀਤੀ ਸੀ, ਉਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਜਿਹੜਾ ਬਜਿੰਦਰ ਸਿੰਘ ਹੈ ਨਾ, ਇਹ ਜਿਹੜੀਆਂ ਐਂਟੀ ਕ੍ਰਿਸਚਨ ਫੋਰਸਸ ਨੇ ਨਾ, ਉਹਨਾਂ ਨੂੰ ਇੱਕ ਮੋਹਰਾ ਮਿਲ ਗਿਆ।
ਹੂੰ।
ਉਹਨਾਂ ਨੂੰ ਇੱਕ ਮੋਹਰਾ ਲੇਗਾ, ਮੋਹਰੇ ਨੂੰ ਫੋਕਸ ਕਰਕੇ ਉਹਨਾਂ ਤੇ ਮਤਲਬ ਵੀ ਉਸ ਮੋਹਰੇ, ਮਤਲਬ ਵੀ ਜਿਹੜਾ ਉਹਨਾਂ ਦਾ ਟਾਰਗੇਟ ਆ, ਉਹ ਕ੍ਰਿਸਚਨ ਕਮਿਊਨਿਟੀ ਆ।
ਹੂੰ।
ਲੇਕਿਨ ਉਹਦੇ ਉਹਦੇ ਮੋਹਰੇ ਦੇ ਵਿੱਚ ਨਾ ਉਹ ਬਜਿੰਦਰ ਸਿੰਘ ਜਿਹੜਾ ਸੀ, ਉਹ ਉਹਦੇ 'ਚ ਫਸਿਆ। ਫਸਿਆ ਤਾਂ ਨਹੀਂ, ਮਤਲਬ ਵੀ ਇੱਕ ਫਸਿਆ ਤਾਂ ਆਪ ਹੀ ਆ। ਮੈਂ ਨਹੀਂ ਕਹਿੰਦਾ ਕਿ ਉਹ ਉਹਨੂੰ ਫਸਾਇਆ ਗਿਆ, ਇਹ ਨਹੀਂ ਮੈਂ ਕਹਿੰਦਾ, ਕਿਉਂਕਿ ਕੋਰਟ ਨੇ ਜੋ ਫੈਸਲਾ ਦਿੱਤਾ, ਮੈਂ ਉਹਦੇ ਅਗੇਂਸਟ ਨਹੀਂ ਹੈਗਾ।
ਹੂੰ। ਹੂੰ।
ਕੋਰਟ ਦਾ ਫੈਸਲਾ ਜੋ ਵੀ ਹੈਗਾ ਉਹ ਬਿਹਤਰ ਆ। ਉਹਦੇ ਲਈ ਅਸੀਂ ਹਾਈ ਕੋਰਟ 'ਚ ਜਾਵਾਂਗੇ, ਜੇ ਲੋੜ ਪਈ ਤੇ ਸੁਪਰੀਮ ਕੋਰਟ ਵੀ ਜਾਵਾਂਗੇ। ਪਰ ਇਹ ਜਿਹੜੀ ਗੱਲ ਹੈਗੀ ਆ, ਅਸਲੀ ਤੌਰ ਤੇ ਜਿਹੜੇ ਵਿਰੋਧੀ ਸੀ, ਮੈਂ ਲੜਕੀ ਤੋਂ ਇਲਾਵਾ ਗੱਲ ਕਰਦਾ, ਲੜਕੀ ਦਾ ਤੇ ਜੋ ਸਬਜੈਕਟ ਸੀ ਉਹਦਾ ਤੇ ਉਹਨੂੰ ਪੁਨਿਸ਼ਮੈਂਟ ਦਿਵਾਉਣ ਦਾ ਸਬਜੈਕਟ ਸੀ, ਉਹ ਓਕੇ ਆ। ਜਿਹੜੀਆਂ ਤਾਕਤਾਂ ਉਹਦੇ ਨਾਲ ਅਟੈਚ ਹੋਈਆਂ ਸੀ, ਜਿਹਨਾਂ ਜਿਹੜੀਆਂ ਉਹਨੂੰ ਪੁਸ਼ ਕਰਦੀਆਂ ਪਈਆਂ ਸੀ, ਉਹਨੂੰ ਇਕੱਲੀ ਨੂੰ ਨਹੀਂ, ਜਿਹੜਾ ਮੰਨ ਲਓ ਕਪੂਰਥਲੇ ਵਾਲੀ ਲੜਕੀ ਨੂੰ ਵੀ ਜਾਂ ਜਿਹੜੀਆਂ ਦੂਜੀਆਂ ਜਿਹਨਾਂ ਉੱਥੇ ਕੇਸ ਹੋਇਆ।
ਹੂੰ। ਹੂੰ। ਹੂੰ।
ਦੇਖੋ, ਮੈਂ ਤੁਹਾਡੇ ਨਾਲ ਦੋ ਕੁ ਮਿੰਟ ਗੱਲ ਕਰਨੀ ਚਾਹੂੰਗਾ। ਤੇਰਾਂ ਫਰਵਰੀ ਨੂੰ ਬਜਿੰਦਰ ਦੇ ਦਫ਼ਤਰ ਵਿੱਚ ਕੁੜੀਆਂ ਦਾ ਤੇ ਪਾਸਟਰ ਬਜਿੰਦਰ ਦਾ ਝਗੜਾ ਹੋਇਆ।
ਹੂੰ। ਹੂੰ।
ਜਿਹੜੀ ਉਹਦੀ ਐਫ ਆਈ ਆਰ ਆ, ਉਹ ਵੀਹ ਮਾਰਚ ਤੋਂ ਬਾਅਦ ਕਰਵਾਈ ਗਈ।
ਹੂੰ। ਹੂੰ।
ਜਦ ਕਿ ਉਹਨਾਂ ਦੀ ਪਹਿਲੋਂ ਆਪਸੀ ਅੰਡਰਸਟੈਂਡਿੰਗ ਜਿਹੜੀ ਸੀ, ਮੈਨੂੰ ਮੈਨੂੰ ਜਿੱਥੋਂ ਮੈਨੂੰ ਸੋਰਸਸ ਤੋਂ ਪਤਾ ਲੱਗਾ ਕਿ ਅੰਡਰਸਟੈਂਡਿੰਗ ਹੋ ਚੁੱਕੀ ਸੀ, ਗੱਲਬਾਤ ਖਤਮ ਹੋ ਗਈ ਸੀ।
हम्म।
ਲੇਕਿਨ ਫੋ- ਜਿਹੜੀ ਸਲੀਪਰ ਸੈੱਲ ਸੀ ਵਿੱਚ ਜਾਂ ਹੁਣ ਉਹਦੇ ਵਿੱਚ ਕੋਈ ਨਾ ਕੋਈ ਜਿਹੜੇ ਵਿਰੋਧੀ ਨੇ ਉਹਨਾਂ ਨੇ ਵਾੜੇ ਹੁੰਦੇ ਆ।
कौन सी स्लीपर सेल?
ਮੈਨੂੰ ਬਾਈ ਨੇਮ ਥੋੜ੍ਹਾ ਪਤਾ ਵੀ ਉਹਦੇ 'ਚ ਇਹ ਗੌਰਵ ਹੈਗਾ ਆ, ਸਲੀਪਰ ਸੈੱਲ ਹੈਗੇ ਆ ਜਿਹੜਾ ਮੇਰੇ ਲਾਗੇ ਬੈਠਾ ਜਿਹੜਾ ਹੈਗਾ।
ਗੌਰਵ ਕੌਣ ਹੈ?
ਸਲੀਪਰ ਸੈੱਲ ਜਿਹੜੇ ਆ, ਜਿਹੜੀਆਂ ਸਾਡੀਆਂ ਜਿੰਨੀਆਂ ਵੀ ਮਿਨਿਸਟਰੀਜ਼ ਨੇ, ਕੋਈ ਵੀ ਮਿਨਿਸਟਰੀ ਆ, ਖਾਸ ਤੌਰ ਤੇ ਜਿਹੜੀਆਂ ਵੱਡੀਆਂ ਮਿਨਿਸਟਰੀਜ਼ ਨੇ, ਇਹਨਾਂ ਸਾਰੀਆਂ 'ਚ ਐਂਟੀ ਕ੍ਰਿਸਚੀਅਨ ਫੋਰਸਸ ਦੇ ਸਲੀਪਰ ਸੈੱਲ ਹੈਗੇ, ਪਰ ਉਹਨਾਂ ਨੂੰ ਫਾਈਂਡ ਆਊਟ ਕਰਨਾ ਬੇਹੱਦ ਔਖਾ ਹੈਗਾ। ਇਹ ਜਿਹੜਾ ਸਾਰਾ
ਤੇ ਫਿਰ ਉਹ ਸਲੀਪਰ ਸੈੱਲ ਦਾ ਨਾਮ ਵੀ ਲਓ ਨਾ, ਤੁਸੀਂ ਸਾਡਾ ਨਾਮ ਲਈ ਜਾ ਰਹੇ ਹੋ।
ਤੁਸੀਂ ਤਾਂ ਮੈਂ ਤੁਹਾਨੂੰ ਫਾਰ ਐਗਜ਼ਾਮਪਲ ਦੱਸਿਆ ਵੀ ਹੈਗੇ ਉਹਦੇ ਵਿੱਚ। ਆਹ ਜਿਹੜਾ ਦੇਖੋ, ਜਿਹੜੀਆਂ ਅੰਦਰੋਂ ਉਹਨਾਂ ਨੇ ਕੱਢ ਕੇ ਦਿੱਤੀਆਂ ਉਹਨਾਂ ਨੂੰ ਵੀਡੀਓਜ਼, ਜਿਹੜੀਆਂ ਉਹਨਾਂ ਨੂੰ ਸੀਸੀਟੀਵੀ ਫੁਟੇਜ ਕੱਢ ਕੇ ਦਿੱਤੀਆਂ, ਇਹ ਕੋਈ ਕੋਰਟ ਨੇ ਥੋੜ੍ਹੀਆਂ ਕਢਵਾਈਆਂ ਜਾਂ ਉਹ ਕੁੜੀ ਨੇ ਆਪ ਥੋੜ੍ਹੀਆਂ ਕਢਵਾਈਆਂ ਨੇ।
ਹੂੰ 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 ਹੂੰ
ਉਹਨਾਂ ਨੇ ਜਿਹੜੇ ਅੰਦਰ ਸੋਰਸਸ ਨੇ, ਜਿਹੜੇ ਬੰਦੇ ਨੇ, ਉਹਨਾਂ ਨੇ ਕੱਢ ਕੇ ਦਿੱਤੀ।
ਪਰ ਕਿਤੇ ਨਾ ਕਿਤੇ ਤੇ ਜਿਹੜੀ ਵੀਡੀਓ ਸਾਹਮਣੇ ਆਈ, ਉਹ ਤਾਂ ਉਹ ਤੋਂ ਤਾਂ ਸਾਬਿਤ ਹੋ ਰਿਹਾ।
ਉਹ ਟਰੂ ਆ, That is true. ਮੈਂ ਉਹਨੂੰ ਉਹਨੂੰ ਡਿਨਾਈ ਨਹੀਂ ਕਰਦਾ।
ਲੇਕਿਨ ਤੁਸੀਂ ਲਾਸਟ ਟਾਈਮ ਕਿਹਾ ਸੀ ਕਿ ਲੜਕੀਆਂ ਨੂੰ ਤੁਸੀਂ ਮਿਲੋਗੇ, ਕਪੂਰਥਲੇ ਵਾਲੀਆਂ ਨੂੰ, ਤੇ ਹੂੰ
ਅਜੇ ਤਾਂ ਮੈਂ ਗਿਆ ਹੀ ਨਹੀਂ, ਅਜੇ ਫੈਸਲਾ ਤਾਂ ਅੱਜ ਹੀ ਆਇਆ, ਮਿਲਾਂਗੇ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਸੀ ਉਸ ਦਿਨ ਵੀ, ਮੈਂ ਅਠਾਈ ਤਰੀਕ ਨੂੰ ਕਿਹਾ ਸੀ ਵੀ ਫੈਸਲਾ ਆਉਣ ਤੋਂ ਬਾਅਦ ਅਸੀਂ ਵਿਚਾਰ ਵਟਾਂਦਰਾ ਕਰਕੇ ਕੁੜੀਆਂ ਨੂੰ ਵੀ ਮਿਲਾਂਗੇ, ਸਾਰੇ ਤਰ੍ਹਾਂ ਨੂੰ ਮਿਲਾਂਗੇ।
ਤੇ ਅਠਾਈ ਤਾਰੀਖ ਨੂੰ ਤੁਸੀਂ ਕਿਹਾ ਸੀ। ਹੂੰ ਹੂੰ।
ਤੇ ਫੈਸਲਾ ਅੱਜ ਆਇਆ ਤੇ ਉਹਦੀ ਕਾਪੀ ਨੂੰ ਅਸੀਂ ਵਾਚ ਕਰਦੇ ਹਾਂ, ਵਾਚ ਕਰਕੇ ਤੇ ਫਿਰ ਦੇਖ ਲੈਂਦੇ।